ਜਿਵੇਂ ਕਿ ਆਪਾਂ ਜੇ ਗੱਲ ਕਰੀਏ ਖਾਕੀ ਨਿੱਕਰ ਵਾਲਿਆਂ ਦੀ, ਤੇ ਇਸ ਨੂੰ ਆਪਣੇ ਵੱਸ ਵਿੱਚ, ਕੰਟਰੋਲ ਵਿੱਚ ਕਰਕੇ, ਆਪਣੇ ਨੁਮਾਇੰਦੇ ਇਹਦੇ ਵਿੱਚ ਲਗਾ ਕੇ, ਇਸ ਦੀ ਸੈਨੇਟ ਨੂੰ ਭੰਗ ਕਰਕੇ ਤੇ ਉਹਨਾਂ ਦੇ ਹੱਥ ਵਿੱਚ ਇੱਥੋਂ ਦਾ ਪ੍ਰਬੰਧ ਦੇ ਕੇ ਤੇ ਇੱਥੇ ਮਨੂਵਾਦੀ ਸੋਚ ਨੂੰ ਲੈ ਕੇ ਆਉਣਾ ਚਾਹੁੰਦੀ ਹੈ, ਜਿਸ ਮਨੂਵਾਦੀ ਸੋਚ ਦਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਕਿ ਵਿਰੋਧ ਕੀਤਾ ਸੀਗਾ। ਉਹ ਮਨੂਵਾਦ ਸੋਚ, ਜੇ ਆਪ ਜੀ ਮਨੂਵਾਦ ਮੰਨੂ ਦੇ ਗ੍ਰੰਥ ਨੂੰ ਪੜ੍ਹੋਗੇ ਤੇ ਲਿਖਿਆ ਕੀ ਮਿਲਦਾ ਹੈ ਵੀ ਜੇ ਕੋਈ ਸ਼ੂਦਰ ਜਾਂ ਇਸਤਰੀ, ਕਿਉਂਕਿ ਇਸਤਰੀ ਨੂੰ ਵੀ ਸ਼ੂਦਰ ਦੇ ਬਰਾਬਰ ਰੱਖਿਆ ਗਿਆ, ਜੇ ਕੋਈ ਧਾਰਮਿਕ ਗ੍ਰੰਥ ਇਹਨਾਂ ਵਿੱਚੋਂ ਪੜ੍ਹ ਲੈਂਦਾ ਹੈ, ਉਹਦੀਆਂ ਅੱਖਾਂ ਕੱਢ ਦਿੱਤੀਆਂ ਜਾਣ, ਉਹਦੇ ਹੱਥ ਵੱਢ ਦਿੱਤੇ ਜਾਣ ਕਿ ਇਹ ਇਸ ਵਿੱਦਿਆ ਨੂੰ ਹਾਸਲ ਕਰਨ ਦੇ, ਲੈਣ ਦੇ ਲਾਇਕ ਨਹੀਂ ਹੈ, ਇਹ ਸ਼ੂਦਰ ਨੇ, ਇਹ ਔਰਤਾਂ ਨੇ, ਇਸਤਰੀਆਂ ਨੇ। ਤੇ ਸੋਚ ਕੇ ਦੇਖੋ, ਜੇ ਅਜਿਹੀ ਸੋਚ ਇੱਥੇ ਕਾਬਜ ਹੋਏਗੀ ਤੇ ਕੀ ਜਿਸ ਅਧਿਕਾਰ ਦੇ ਨਾਲ ਹੁਣ ਸਾਡੇ ਬੱਚੇ ਬੱਚੀਆਂ ਇੱਕ ਸਾਰ ਵਿੱਦਿਆ ਪ੍ਰਾਪਤ ਕਰ ਪਾ ਰਹੇ ਆ, ਕਿ ਫਿਰ ਇਹ ਇਸ ਤਰ੍ਹਾਂ ਹੋ ਸਕੇਗਾ? ਤੇ ਨੱਬੇ ਦੇ ਕਰੀਬ ਸਿੰਘ ਸੀਗੇ, ਬੱਚੀਆਂ ਵੀ ਸੀ ਉਹਦੇ ਵਿੱਚ। ਬੱਚੀਆਂ ਦੇ ਨਾਲ ਬਦਸਲੂਕੀ ਕੀਤੀ ਗਈ। ਬੱਚੀਆਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਕੋਈ ਵੀ ਮਹਿਲਾ ਕਾਂਸਟੇਬਲ, ਜਦੋਂ ਕਿ ਨਿਯਮ ਕਹਿੰਦਾ ਹੈ ਕਿ ਜੇ ਕਿਸੇ ਔਰਤ ਨੂੰ, ਬੱਚੀ ਨੂੰ ਗ੍ਰਿਫਤਾਰ ਕਰਨਾ ਹੈ ਤੇ ਫਿਰ ਉਸ ਨੂੰ ਗ੍ਰਿਫਤਾਰ ਕਰਨ ਲੱਗਿਆ ਮਹਿਲਾ ਕਾਂਸਟੇਬਲ ਹੋਏਗੀ, ਪਰ ਐਸਾ ਨਹੀਂ ਹੋਇਆ। ਉਹ ਜਿਹੜੇ ਇਹਨਾਂ ਦੇ ਜਿਹੜੇ ਜੈਂਟਸ ਕਾਂਸਟੇਬਲ ਸਨ, ਉਹਨਾਂ ਨੇ ਹੀ ਜਬਰਨ ਬੱਚਿਆਂ ਨੂੰ ਜ਼ਬਰਦਸਤੀ ਚੁੱਕਿਆ। ਔਰ ਸ਼ਬਦਾਵਲੀ ਵੀਰ ਜੀ ਮੈਂ ਦੱਸ ਦਵਾਂ ਕੀ ਵਰਤੀ ਪਤਾ, ਜਦੋਂ ਬੱਚਿਆਂ ਨੂੰ ਜਬਰਨ ਧੱਕੇ ਦੇ ਨਾਲ ਉੱਥੋਂ ਚੁੱਕ ਕੇ ਬੱਸ ਵਿੱਚ ਸੁੱਟਿਆ ਜਾਂਦਾ ਤੇ ਕਿਹਾ ਜਾਂਦਾ, ਅਸੀਂ ਤੁਹਾਨੂੰ ਅੱਗੇ ਲਿਜਾ ਕੇ ਦੱਸਾਂਗੇ ਅਸੀਂ ਤੁਹਾਡੇ ਨਾਲ ਕੀ ਕਰਾਂਗੇ। ਹੱਕ ਹੈ ਇਸ ਹੱਕਾਂ ਦੀ ਰਾਖੀ ਕਰਨ ਵਾਸਤੇ, ਕਿਉਂਕਿ ਜੇ ਅੱਜ ਅਸੀਂ ਪੰਜਾਬ ਦੇ ਨਾਲ ਨਹੀਂ ਖੜੇ ਹੋਵਾਂਗੇ ਤੇ ਅੱਜ ਇਹ ਪੰਜਾਬ ਦੇ ਨਾਲ ਹੋਇਆ, ਕੱਲ੍ਹ ਨੂੰ ਇਸ ਦੂਜੀਆਂ ਸਟੇਟਾਂ ਨਾਲ ਵੀ ਹੋਏਗਾ। ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੇ ਘਰ 'ਚ ਨਹੀਂ ਹੋ ਰਿਹਾ, ਮੇਰੇ ਮੈਨੂੰ ਕੀ ਲੱਗੇ। ਕਈ ਵਾਰੀ ਵੀਰ ਜੀ ਸੰਗਤ ਦਾ ਇਹ ਹੁੰਦਾ ਹੈ ਕਿ ਸਾਡੇ ਨਾਲ ਥੋੜ੍ਹੀ ਹੋ ਰਿਹਾ, ਪਰ ਗੁਰੂ ਸਾਹਿਬ ਜੀ ਦਾ ਇੱਕ ਬਚਨ ਚੇਤੇ ਕਰਨਾ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ, ਵੀ ਜੇ ਕਿਸੇ ਗਵਾਂਢੀ ਦੇ ਘਰ ਅੱਗ ਲੱਗੀ ਹੈ ਨਾ, ਤੇ ਛੇਤੀ ਹੀ ਉਹ ਅੱਗ ਸਾਡੇ ਘਰ ਤੱਕ ਵੀ ਪਹੁੰਚੇਗੀ। ਇਸ ਲਈ ਪ੍ਰਬੰਧ ਸਾਨੂੰ ਪਹਿਲਾਂ ਕਰ ਲੈਣਾ ਚਾਹੀਦਾ ਹੈ।
ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਗਿਆਨੀ ਕੋਮਲ ਸਿੰਘ ਜੀ, ਸਾਡਾ ਪਿੰਡ ਕੈਥਲ ਜ਼ਿਲ੍ਹਾ ਦੇ ਵਿੱਚ ਪਿੰਡ ਰਾਮਦਾਸਪੁਰ ਹੈ ਜੀ। ਕਿਉਂਕਿ ਪੰਜਾਬ ਜਿਹੜਾ ਹੈ ਇਹ ਕਿਸੇ ਇੱਕ ਜਥੇਬੰਦੀ ਦਾ, ਇੱਕ ਧਿਰ ਦਾ ਨਹੀਂ ਹੈ। ਇਸ ਪੰਜਾਬ ਵਾਸਤੇ ਸਾਡੇ ਵੱਡੇ ਵਡੇਰਿਆਂ ਨੇ ਬਹੁਤ ਸੰਘਰਸ਼ ਵਿੱਢੇ, ਸਾਕੇ ਇਸ ਧਰਤੀ ਤੇ ਹੋਏ, ਗੁਰੂ ਸਾਹਿਬਾਨਾਂ ਨੇ ਇਸ ਧਰਤੀ ਦੇ ਉੱਪਰ ਬੜੀ ਰਹਿਮਤ ਕਿਰਪਾ ਕੀਤੀ ਹੈ, ਅਤੇ ਜਿਸ ਕਾਰਨ ਕਰਕੇ ਕੌਮ ਪੰਥ ਦਾ ਦਰਦ ਲੈ ਕੇ ਆਪਣੇ ਇਹ ਨੌਜਵਾਨ ਵੀਰ ਸਾਡੇ, ਸਾਡੀਆਂ ਭੈਣਾਂ, ਬੱਚੀਆਂ ਜੋ ਇਸ ਯੂਨੀਵਰਸਿਟੀ ਤੋਂ ਵਿੱਦਿਆ ਪ੍ਰਾਪਤ ਕਰਕੇ ਔਰ ਉਸ ਤੋਂ ਬਾਅਦ ਵੱਡੇ ਅਹੁਦਿਆਂ ਤੇ ਇਹ ਬੱਚੇ, ਨੌਜਵਾਨ ਬੱਚੇ, ਬੱਚੀਆਂ ਪਹੁੰਚਦੇ ਨੇ ਤੇ ਜੋ ਇਹਨਾਂ ਦੇ ਨਾਲ ਇਹ ਧੱਕਾ ਹੋ ਰਿਹਾ ਹੈ, ਇਹ ਬਰਦਾਸ਼ਤ ਤੋਂ ਬਾਹਰ ਹੈ, ਸਹਿਣ ਤੋਂ ਬਾਹਰ ਹੈ। ਤੇ ਇਸੇ ਦਰਦ ਨੂੰ ਮੁੱਖ ਰੱਖਦੇ ਹੋਏ ਅਸੀਂ ਇਸ ਮੋਰਚੇ ਦੇ ਵਿੱਚ ਆਪਣੇ ਵੀਰਾਂ ਨੂੰ, ਆਪਣੀਆਂ ਬੱਚੀਆਂ ਨੂੰ, ਆਪਣੀਆਂ ਭੈਣਾਂ ਨੂੰ ਸਪੋਰਟ ਕਰਨ ਦੇ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਹਾਂ ਜੀ।
ਤੁਸੀਂ ਕਿਵੇਂ ਦੇਖਦੇ ਹੋ ਜੋ ਮਤਲਬ ਕੇਂਦਰ ਵੱਲੋਂ ਇਸ ਤਰ੍ਹਾਂ ਜਿਹੜੀ ਹੈ ਸੰਸਥਾਵਾਂ ਦਾ ਕੇਂਦਰੀਕਰਨ ਕੀਤਾ ਜਾ ਰਿਹਾ ਹੈ? ਜਿਵੇਂ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹਿਲਾਂ ਸੈਨੇਟ ਸੀਗੀ, ਇਕਾਨਵੇਂ ਮੈਂਬਰ ਸੀਗੇ ਉਹਦੇ ਵਿੱਚ, ਜਿਹੜਾ ਉਹ ਕੱਟ ਕਰਕੇ ਉਹਨਾਂ ਨੂੰ ਇਕੱਤੀ ਮੈਂਬਰ ਜਿਹੜਾ ਕਰ ਦਿੱਤਾ ਗਿਆ, ਜਾਂ ਇੱਥੋਂ ਦੇ ਹੋਰ ਕੋਰਸਾਂ ਦੇ ਵਿੱਚ ਵੀ ਜਿਹੜੀ ਤਬਦੀਲੀ ਕੀਤੀ ਗਈ ਹੈ, ਇਹ ਸਾਰੇ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਦੀ ਇੱਕ ਵੱਡੀ ਪਾਲਿਸੀ ਹੈ ਕਿ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਕਮਜ਼ੋਰ ਕੀਤਾ ਜਾਵੇ। ਸਮੇਂ-ਸਮੇਂ ਤੇ ਇਹੋ ਜਿਹੇ ਰੂਲ, ਨਵੇਂ ਕਾਨੂੰਨ, ਨਵੀਆਂ ਧਾਰਾਵਾਂ ਬਣਾ ਦੇਣੀਆਂ। ਜਿਵੇਂ ਆਪਾਂ ਪਿੱਛੇ ਜੇ ਕਿਸਾਨੀ ਅੰਦੋਲਨ ਦੇਖ ਰਹੇ ਸੀਗੇ ਤੇ ਉਸ ਵਕਤ ਸਾਡੇ ਵੱਡੇ ਵਡੇਰੇ ਬਜ਼ੁਰਗ ਬੈਠੇ ਸੀ ਧਰਨਿਆਂ ਤੇ ਆਪਣੇ ਹੱਕਾਂ ਦੇ ਵਾਸਤੇ, ਤੇ ਹੁਣ ਜਿਹੜਾ ਯੂਥ ਹੈ, ਜੋ ਇੱਥੋਂ ਦੀ ਐਜੂਕੇਸ਼ਨ ਹੈ, ਇਹਦਾ ਵੱਡਾ ਕਾਰਨ ਇਹ ਹੈ ਕਿ ਪਹਿਲਾਂ ਪੰਜਾਬ ਦੇ ਜਿਹੜੇ ਟੁਕੜੇ ਉਸ ਤਰੀਕੇ ਨਾਲ ਕੀਤੇ ਗਏ ਕਿ ਚੰਡੀਗੜ੍ਹ ਤੇ, ਜਿਵੇਂ ਆਪ ਜਾਣਦੇ ਹਾਂ ਕਿ ਪੰਜਾਬ ਦਾ ਇੱਕ ਵੱਡਾ ਅਦਾਰਾ ਸੀਗਾ, ਵੱਡੀਆਂ ਸੀਮਾ ਸੀਗੀਆਂ, ਜਿਸ ਨੂੰ ਘਟਾ ਕੇ ਛੋਟੀਆਂ ਕਰ ਦਿੱਤੀਆਂ ਗਈਆਂ। ਪੰਜਾਬ ਦੇ ਨਾਲ ਕਦੇ ਵੀ ਕੋਈ ਸਰਕਾਰ ਖੜੀ ਨਹੀਂ। ਜਿਹੜੀਆਂ ਵੀ ਸਰਕਾਰਾਂ ਆਈਆਂ ਉਹ ਸਦਾ ਹੀ, ਭਾਵੇਂ ਉਹ ਬਾਬਰ ਕਾ ਸਮਾਂ ਸੀ, ਭਾਵੇਂ ਉਹ ਜਹਾਂਗੀਰ ਦਾ ਸਮਾਂ ਸੀ, ਭਾਵੇਂ ਉਹ ਜਿਹੜੀ ਮਰਜ਼ੀ ਸਰਕਾਰ ਆਈ ਹੈ, ਭਾਵੇਂ ਔਰੰਗਜ਼ੇਬ ਆਇਆ ਹੈ, ਇਸ ਧਰਤੀ ਦੇ ਨਾਲ ਕੋਈ ਵੀ ਖੜਿਆ ਨਹੀਂ, ਸਗੋਂ ਪੰਜਾਬ ਦੇ ਖਿਲਾਫ ਹੀ ਸਾਰੀਆਂ ਸਰਕਾਰਾਂ ਰਹੀਆਂ। ਤੇ ਭਾਵੇਂ ਉਹ ਅੱਜ ਦੀ ਕੇਂਦਰ ਸਰਕਾਰ ਦੇ ਵਿੱਚ ਮੌਜੂਦ, ਭਾਵੇਂ ਕਿ ਉਹ ਪ੍ਰਧਾਨ ਮੰਤਰੀ ਹਨ ਤੇ ਭਾਵੇਂ ਉਹ ਸਰਕਾਰ ਹੈ। ਤੇ ਮੈਂ ਇਹ ਆਪ ਜੀ ਸਾਂਝ ਪਾ ਦਿਆਂ, ਇਹ ਸ਼ੁਰੂ ਤੋਂ ਹੀ ਸਰਕਾਰਾਂ ਦੇ ਨਾਲ, ਸਰਕਾਰਾਂ ਦੇ ਮਨ ਵਿੱਚ ਪੰਜਾਬ ਪ੍ਰਤੀ ਜਿਹੜਾ ਹੈ ਵੈਰ ਵਿਰੋਧ ਰਿਹਾ, ਜਿਹਦੇ ਕਰਕੇ ਜਦੋਂ ਇਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਜਿਹੜੀ ਇਹ ਤਾਕਤ ਹੈ ਇਹ ਐਜੂਕੇਸ਼ਨ ਤੋਂ, ਪੜ੍ਹਾਈ ਤੋਂ ਮਿਲਦੀ ਹੈ। ਜਦੋਂ ਇੱਥੋਂ ਦੀ ਪੜ੍ਹਾਈ ਬੱਚਾ ਕਰਦਾ ਹੈ, ਉਹਨੂੰ ਇਤਿਹਾਸ ਸਮਝਾਇਆ ਜਾਂਦਾ, ਦੱਸਿਆ ਜਾਂਦਾ ਹੈ। ਸਾਡੇ ਬੱਚੇ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਇਤਿਹਾਸ ਪੜ੍ਹਦੇ ਨੇ, ਸਾਡੇ ਬੱਚਿਆਂ ਨੂੰ ਪਤਾ ਲੱਗਦਾ ਹੈ ਸਾਕਿਆਂ ਬਾਰੇ, ਸਾਕਾ ਨਨਕਾਣਾ ਸਾਹਿਬ, ਸਾਕਾ ਪੰਜਾ ਸਾਹਿਬ, ਤੇ ਇਸੇ ਤਰ੍ਹਾਂ ਉੱਚੀ ਮਿਆਰ ਦੀ ਵਿੱਦਿਆ ਹਾਸਲ ਕਰਕੇ ਤੇ ਉੱਚੇ ਅਹੁਦਿਆਂ ਤੇ ਪਹੁੰਚਦੇ ਆ। ਤੇ ਸਰਕਾਰ ਨੇ ਦੇਖਿਆ ਕਿ ਇਸ ਵਿੱਦਿਆ ਕੇਂਦਰ ਦੇ ਵਿੱਚੋਂ ਜੋ ਵਿੱਦਿਆ ਦਾ ਉੱਚਾ ਮਿਆਰ ਇਹਨਾਂ ਨੂੰ ਪ੍ਰਾਪਤ ਹੋ ਰਿਹਾ, ਇਸ ਨੂੰ ਖਤਮ ਕਰਕੇ ਆਰ ਐਸ ਐਸ ਦੀ ਜਿਹੜੀ ਸੋਚ ਹੈ, ਜੋ ਉਹਨਾਂ ਦੇ ਨਿਯਮ ਤੇ ਕਾਇਦੇ ਤੇ ਕਾਨੂੰਨ ਨੇ, ਜਿਵੇਂ ਕਿ ਆਪਾਂ ਜੇ ਗੱਲ ਕਰੀਏ ਖਾਕੀ ਨਿੱਕਰ ਵਾਲਿਆਂ ਦੀ, ਤੇ ਇਸ ਨੂੰ ਆਪਣੇ ਵੱਸ ਵਿੱਚ, ਕੰਟਰੋਲ ਵਿੱਚ ਕਰਕੇ, ਆਪਣੇ ਨੁਮਾਇੰਦੇ ਇਹਦੇ ਵਿੱਚ ਲਗਾ ਕੇ, ਇਸ ਦੀ ਸੈਨੇਟ ਨੂੰ ਭੰਗ ਕਰਕੇ ਤੇ ਉਹਨਾਂ ਦੇ ਹੱਥ ਵਿੱਚ ਇੱਥੋਂ ਦਾ ਪ੍ਰਬੰਧ ਦੇ ਕੇ ਤੇ ਇੱਥੇ ਮਨੂਵਾਦੀ ਸੋਚ ਨੂੰ ਲੈ ਕੇ ਆਉਣਾ ਚਾਹੁੰਦੀ ਹੈ, ਜਿਸ ਮਨੂਵਾਦੀ ਸੋਚ ਦਾ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਕਿ ਵਿਰੋਧ ਕੀਤਾ ਸੀਗਾ। ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਪ੍ਰਚਾਰਕ ਫੇਰੀਆਂ ਜਾਂ ਪ੍ਰਚਾਰਕ ਦੌਰੇ ਆਪ ਜੀ ਦੇਖ ਸਕਦੇ ਹੋ। ਉਹ ਮਨੂਵਾਦ ਸੋਚ, ਜੇ ਆਪ ਜੀ ਮਨੂਵਾਦ ਮੰਨੂ ਦੇ ਗ੍ਰੰਥ ਨੂੰ ਪੜ੍ਹੋਗੇ ਤੇ ਲਿਖਿਆ ਕੀ ਮਿਲਦਾ ਹੈ?
ਵੀ ਜੇ ਕੋਈ ਸ਼ੂਦਰ ਜਾਂ ਇਸਤਰੀ, ਕਿਉਂਕਿ ਇਸਤਰੀ ਨੂੰ ਵੀ ਸ਼ੂਦਰ ਦੇ ਬਰਾਬਰ ਰੱਖਿਆ ਗਿਆ, ਜੇ ਕੋਈ ਧਾਰਮਿਕ ਗ੍ਰੰਥ ਇਹਨਾਂ ਵਿੱਚੋਂ ਪੜ੍ਹ ਲੈਂਦਾ ਹੈ, ਉਹਦੀਆਂ ਅੱਖਾਂ ਕੱਢ ਦਿੱਤੀਆਂ ਜਾਣ, ਉਹਦੇ ਹੱਥ ਵੱਢ ਦਿੱਤੇ ਜਾਣ ਕਿ ਇਹ ਇਸ ਵਿੱਦਿਆ ਨੂੰ ਹਾਸਲ ਕਰਨ ਦੇ ਲੈਣ ਦੇ ਲਾਇਕ ਨਹੀਂ ਹੈ, ਇਹ ਸ਼ੂਦਰ ਨੇ, ਇਹ ਔਰਤਾਂ ਨੇ, ਇਸਤਰੀਆਂ ਨੇ। ਤੇ ਸੋਚ ਕੇ ਦੇਖੋ, ਜੇ ਅਜਿਹੀ ਸੋਚ ਇੱਥੇ ਕਾਬਜ ਹੋਏਗੀ ਤੇ ਕੀ ਜਿਸ ਅਧਿਕਾਰ ਦੇ ਨਾਲ ਹੁਣ ਸਾਡੇ ਬੱਚੇ ਬੱਚੀਆਂ ਇੱਕ ਸਾਰ ਵਿੱਦਿਆ ਪ੍ਰਾਪਤ ਕਰ ਪਾ ਰਹੇ ਆ, ਕਿ ਫਿਰ ਇਹ ਇਸ ਤਰ੍ਹਾਂ ਹੋ ਸਕੇਗਾ ਕਿ ਸਾਡੀਆਂ ਬੱਚੀਆਂ ਉਹਨਾਂ ਉੱਚੇ ਅਹੁਦਿਆਂ ਤੇ ਬੈਠ ਸਕਣਗੀਆਂ? ਇਸ ਕਾਰਨ ਕਰਕੇ ਇਹ ਇਹਨਾਂ ਦਾ ਜ਼ੋਰ ਲੱਗਾ ਹੋਇਆ, ਜਿਸ ਕਾਰਨ ਕਰਕੇ ਕੇਂਦਰ ਸਰਕਾਰ ਇਹੋ ਜਿਹੇ ਫੈਸਲੇ ਲੈ ਰਹੀ ਹੈ ਤੇ ਜਿਹਦੇ ਵਿਰੋਧ ਵਿੱਚ ਸਾਡੀ ਸਮੁੱਚੀ Sikh qaum ਹੀ ਨਹੀਂ, ਇਹ ਇਕੱਲੇ ਸਿੱਖਾਂ ਦਾ ਮੋਰਚਾ ਨਹੀਂ, ਇਸ ਨੂੰ ਕਿਸੇ ਇੱਕ ਧਰਮ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ। ਇਹ ਸਾਡੇ ਨੌਜਵਾਨ ਬੱਚਿਆਂ ਦਾ, ਬੱਚੀਆਂ ਦਾ, ਇੱਥੇ ਉਹ ਵੀ ਬੱਚੇ ਨੇ ਜਿਹੜੇ ਹਿੰਦੂ ਤੇ ਸਨਾਤਨ ਧਰਮ ਨਾਲ ਸੰਬੰਧਿਤ ਨੇ, ਜਿਹੜੇ ਈਸਾਈ ਧਰਮ ਨਾਲ ਸੰਬੰਧਿਤ ਨੇ। ਇਹ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਧਰਤੀ ਤੇ ਬਣੀ ਹੈ ਤੇ ਇਸ ਕਾਰਨ ਕਰਕੇ ਇਹ ਅਸੀਂ ਸਾਰੇ ਰੋਸ ਪ੍ਰਗਟ ਕਰਦੇ ਹਾਂ ਕਿ ਸਰਕਾਰ ਜਲਦ ਤੋਂ ਜਲਦ ਜਿਹੜਾ ਹੈ ਜਿਸ ਸੈਨੇਟ ਨੂੰ ਇਹਨਾਂ ਨੇ ਭੰਗ ਕੀਤਾ ਹੋਇਆ ਦੁਬਾਰਾ ਤੋਂ ਲਾਗੂ ਕੀਤਾ ਜਾਵੇ ਤੇ ਲਾਗੂ ਕਰਨ ਤੋਂ ਬਾਅਦ ਜੋ ਅਜੇ ਤੱਕ ਇਲੈਕਸ਼ਨ ਨਹੀਂ ਕਰਵਾਇਆ ਜਾ ਰਿਹਾ, ਉਹ ਇੱਕ ਤਰੀਕ ਮਿੱਥ ਕੇ ਅਤੇ ਇਹਨਾਂ ਨੌਜਵਾਨ ਬੱਚਿਆਂ ਨੂੰ ਦੱਸੀ ਜਾਵੇ ਅਤੇ ਫਿਰ ਤੋਂ ਦੁਬਾਰਾ ਉਹੀ ਜਿਹੜਾ ਪਹਿਲਾਂ ਤੋਂ ਨਿਯਮ ਚੱਲਦਾ ਆ ਰਿਹਾ ਉਸੇ ਨੂੰ ਲਾਗੂ ਕਰ ਦਿੱਤਾ ਜਾਵੇ।
ਕੱਲ੍ਹ ਜਦੋਂ ਤੁਸੀਂ ਧਰਨੇ ਦੇ ਵਿੱਚ ਆਏ ਸੀ, ਪਰਸੋਂ ਮੇਰੇ ਖਿਆਲ ਤੁਸੀਂ ਰਾਤ ਤੋਂ ਹੀ ਸੀਗੇ ਇੱਥੇ, ਜੋ ਉਸ ਮਤਲਬ ਉਹ ਸਾਰਾ ਘਟਨਾਕ੍ਰਮ ਹੋਇਆ, ਉਹਦੇ ਨਾਲ ਉਹਦੇ ਵਿੱਚ ਤੁਹਾਡੇ ਨਾਲ ਕੀ ਕੀ ਵਾਪਰਿਆ?
ਜੀ। ਉਸ ਦੇ ਵਿੱਚ ਜੀ ਇਸ ਤਰ੍ਹਾਂ ਹੋਇਆ ਕਿ ਜਿਸ ਵਕਤ ਅਸੀਂ ਰਾਤ ਦੇ ਟਾਈਮ, ਤੜਕੇ ਦਾ ਸਮਾਂ ਸੀ, ਸਵੇਰ ਵੇਲੇ ਦਾ, ਗੇਟ ਦੇ ਅੱਗੇ ਅਸੀਂ ਖੜੇ ਸੀ, ਅੰਦਰ ਜਾਣ ਦੀ ਕੋਸ਼ਿਸ਼ ਕੀਤੀ, ਸਾਨੂੰ ਜਾਣ ਨਹੀਂ ਦਿੱਤਾ ਗਿਆ। ਸਾਨੂੰ ਮੰਦੇ ਚੰਗੇ ਸ਼ਬਦ ਵੀ ਬੋਲੇ ਗਏ, ਇੱਥੋਂ ਤੱਕ ਵੀ ਕਿਹਾ ਗਿਆ ਕਿ ਇੱਥੇ ਤੁਸੀਂ ਖੜ ਨਹੀਂ ਸਕਦੇ। ਅਸੀਂ ਸਵਾਲ ਪੁੱਛੇ ਜੋ ਕਾਨੂੰਨ ਦੇ ਤਹਿਤ ਸਨ। ਸਵਾਲ ਪੁੱਛਿਆ, ਕਹਿੰਦੇ ਜੀ ਇੱਥੇ ਖੜ ਨਹੀਂ ਸਕਦੇ। ਕਾਰਨ ਪੁੱਛਿਆ, ਕਹਿੰਦੇ ਇੱਕ ਸੌ ਚੁਤਾਲੀ ਧਾਰਾ ਲੱਗੀ ਹੋਈ ਹੈ। ਹੁਣ ਰਾਈਟ ਬਣਦਾ ਹੈ ਸਵਾਲ ਪੁੱਛਣ ਦਾ। ਅਸੀਂ ਆਫੀਸਰ ਨੂੰ ਬੜੇ ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਪੁੱਛ ਰਹੇ ਹਾਂ ਕਿ ਜੇ ਇੱਕ ਸੌ ਚੁਤਾਲੀ ਧਾਰਾ ਲੱਗੀ ਹੈ ਤੇ ਕੀ ਤੁਸੀਂ ਸਾਨੂੰ ਉਹਦੀ ਕੋਈ ਉਹਦਾ ਕੋਈ ਪ੍ਰੂਫ, ਉਹਦੀ ਕੋਈ ਕਾਪੀ ਦਿਖਾ ਸਕਦੇ ਹੋ? ਕਹਿੰਦੇ ਜੀ ਉਹ ਨਹੀਂ ਦਿਖਾ ਸਕਦੇ। ਨਾਲ ਹੀ ਜਬਰਨ ਧੱਕੇ ਦੇ ਨਾਲ ਸਾਨੂੰ ਉੱਥੋਂ ਚੁੱਕਿਆ ਜਾਂਦਾ ਹੈ। ਜਿੰਨੇ ਵੀ ਅਸੀਂ ਅੱਸੀ ਤੇ ਨੱਬੇ ਦੇ ਕਰੀਬ ਸਿੰਘ ਸੀਗੇ, ਬੱਚੀਆਂ ਵੀ ਸੀ ਉਹਦੇ ਵਿੱਚ, ਬੱਚੀਆਂ ਦੇ ਨਾਲ ਬਦਸਲੂਕੀ ਕੀਤੀ ਗਈ। ਬੱਚੀਆਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਕੋਈ ਵੀ ਮਹਿਲਾ ਕਾਂਸਟੇਬਲ, ਜਦੋਂ ਕਿ ਨਿਯਮ ਕਹਿੰਦਾ ਹੈ ਕਿ ਜੇ ਕਿਸੇ ਔਰਤ ਨੂੰ, ਬੱਚੇ ਨੂੰ ਗ੍ਰਿਫਤਾਰ ਕਰਨਾ ਹੈ ਤੇ ਫਿਰ ਉਸ ਨੂੰ ਗ੍ਰਿਫਤਾਰ ਕਰਨ ਲੱਗਿਆ ਮਹਿਲਾ ਕਾਂਸਟੇਬਲ ਹੋਏਗੀ, ਪਰ ਐਸਾ ਨਹੀਂ ਹੋਇਆ। ਉਹ ਜਿਹੜੇ ਇਹਨਾਂ ਦੇ ਜਿਹੜੇ ਜੈਂਟਸ ਕਾਂਸਟੇਬਲ ਸਨ, ਉਹਨਾਂ ਨੇ ਹੀ ਜਬਰਨ ਬੱਚਿਆਂ ਨੂੰ ਜ਼ਬਰਦਸਤੀ ਚੁੱਕਿਆ। ਔਰ ਸ਼ਬਦਾਵਲੀ ਵੀਰ ਜੀ ਮੈਂ ਦੱਸ ਦਵਾਂ ਕੀ ਵਰਤੀ ਪਤਾ, ਜਦੋਂ ਬੱਚਿਆਂ ਨੂੰ ਜਬਰਨ ਧੱਕੇ ਦੇ ਨਾਲ ਉੱਥੋਂ ਚੁੱਕ ਕੇ ਬੱਸ ਵਿੱਚ ਸੁੱਟਿਆ ਜਾਂਦਾ ਤੇ ਕਿਹਾ ਜਾਂਦਾ ਅਸੀਂ ਤੁਹਾਨੂੰ ਅੱਗੇ ਲਿਜਾ ਕੇ ਦੱਸਾਂਗੇ ਅਸੀਂ ਤੁਹਾਡੇ ਨਾਲ ਕੀ ਕਰਾਂਗੇ। ਐਸੀਆਂ ਸ਼ਬਦਾਵਲੀਆਂ। ਕਈ ਸਾਡੇ ਨੌਜਵਾਨ ਵੀਰਾਂ ਦੇ ਸਿਰਾਂ ਦੇ ਉੱਪਰ ਵਾਰ ਕੀਤੇ, ਪੱਗਾਂ ਦੇ ਉੱਪਰ ਵੀ ਵਾਰ ਕੀਤੇ, ਪੱਗ ਲਾਹੁਣ ਦੀ ਵੀ ਕੋਸ਼ਿਸ਼ ਕੀਤੀ, ਮੁੱਕੇ ਵੀ ਮਾਰੇ। ਤੇ ਉਸ ਤੋਂ ਬਾਅਦ ਸਾਨੂੰ ਅੱਠ ਵਜੇ ਦੇ ਕਰੀਬ ਹੀ ਪਹਿਲੀ ਜਥੇ ਵਿੱਚ ਸਾਡੀ ਗ੍ਰਿਫਤਾਰੀ ਹੁੰਦੀ ਹੈ ਤੇ ਗ੍ਰਿਫਤਾਰ ਇੱਥੋਂ ਕਰਕੇ ਲੈ ਕੇ ਗਏ, ਜਬਰਨ ਸਾਨੂੰ ਬੱਸ ਦੇ ਵਿੱਚ ਬਿਠਾਇਆ ਤੇ ਇਹਨਾਂ ਦਾ ਕੋਈ ਆਪਣਾ ਕੈਂਪ ਹੈ, ਇਹਨਾਂ ਦਾ ਆਪਣੀ ਰੈਸੀਡੈਂਸੀ ਹੈ ਜੋ ਪੁਲਿਸ ਵਾਲਿਆਂ ਦੀ, ਇੱਥੋਂ ਤਕਰੀਬਨ ਮੈਂ ਕਹਾਂ ਤੇ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ, ਉਸ ਦੇ ਵਿੱਚ ਸਾਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਨਜ਼ਰਬੰਦ ਕਰਨ ਤੋਂ ਬਾਅਦ ਉੱਥੇ ਜ਼ਬਰਦਸਤੀ ਸਾਡੇ ਨਾਲ ਜੋ ਕੀਤੀ ਜਾਂਦੀ ਹੈ, ਜਿਸ ਤਰੀਕੇ ਦੇ ਨਾਲ ਕਿ ਕੁਝ ਬੱਚੇ ਐਸੇ ਸਨ ਜੋ ਕੇਵਲ ਪੇਪਰ ਦੇਣ ਵਾਸਤੇ ਉਹਨਾਂ ਨੇ ਬੱਸ ਲੈਣੀ ਸੀ ਤੇ ਅੱਗੇ ਕਿਤੇ ਜਾਣਾ ਸੀਗਾ। ਚਾਰ ਤੋਂ ਛੇ ਦੇ ਕਰੀਬ ਉਹ ਬੱਚੇ ਨੇ, ਉਹਨਾਂ ਨੂੰ ਵੀ ਐਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ। ਐਗਜ਼ਾਮ ਨਹੀਂ ਉਹਨਾਂ ਦਾ ਹੋਇਆ, ਇੰਟਰਵਿਊ ਨਹੀਂ ਹੋ ਸਕੇ, ਇਹ ਵੀ ਮੁਸ਼ਕਲਾਂ ਆਈਆਂ। ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਨੇ ਲਗਾਤਾਰ ਸਾਡੇ ਨਾਲ ਧੱਕਾ ਕੀਤਾ ਅਤੇ ਉਸ ਤੋਂ ਬਾਅਦ ਸਾਨੂੰ ਪੰਜ ਤੋਂ ਛੇ ਵਜੇ ਦੇ ਕਰੀਬ ਉੱਥੋਂ ਜਿਹੜਾ ਹੈ ਰਿਹਾ ਕੀਤਾ ਜਾਂਦਾ, ਛੱਡਿਆ ਜਾਂਦਾ ਹੈ ਤੇ ਵਾਪਸ ਅਸੀਂ ਫਿਰ ਇਸ ਮੋਰਚੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਸ ਵਕਤ ਵੀ ਸਾਨੂੰ ਜਬਰਨ ਰੋਕਿਆ ਜਾਂਦਾ ਹੈ ਤੇ ਸਾਨੂੰ ਮੋਰਚੇ ਵਿੱਚ ਨਹੀਂ ਆਉਣ ਦਿੱਤਾ, ਜਿਸ ਕਾਰਨ ਕਰਕੇ ਫਿਰ ਅਸੀਂ ਅੱਜ ਸਵੇਰੇ ਹੀ ਦੁਬਾਰਾ ਫਿਰ ਜੋ ਆਪਣਾ ਰੋਸ ਪ੍ਰਗਟ ਕਰਨ ਵਾਸਤੇ ਤੇ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਬੱਚਿਆਂ ਦਾ ਸਾਥ ਦੇਣ ਵਾਸਤੇ, ਜੋ ਪੰਜਾਬ ਦਾ ਅਧਿਕਾਰ ਹੈ, ਪੰਜਾਬ ਦਾ ਹੱਕ ਹੈ, ਇਸ ਹੱਕਾਂ ਦੀ ਰਾਖੀ ਕਰਨ ਵਾਸਤੇ, ਕਿਉਂਕਿ ਜੇ ਅੱਜ ਅਸੀਂ ਪੰਜਾਬ ਦੇ ਨਾਲ ਨਹੀਂ ਖੜੇ ਹੋਵਾਂਗੇ ਤੇ ਅੱਜ ਇਹ ਪੰਜਾਬ ਦੇ ਨਾਲ ਹੋਇਆ, ਕੱਲ੍ਹ ਨੂੰ ਇਸ ਦੂਜੀਆਂ ਸਟੇਟਾਂ ਨਾਲ ਵੀ ਹੋਏਗਾ। ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰੇ ਘਰ 'ਚ ਨਹੀਂ ਹੋ ਰਿਹਾ, ਮੇਰੇ ਮੈਨੂੰ ਕੀ ਲੱਗੇ। ਕਈ ਵਾਰੀ ਵੀਰ ਜੀ ਸੰਗਤ ਦਾ ਇਹ ਹੁੰਦਾ ਹੈ ਕਿ ਸਾਡੇ ਨਾਲ ਥੋੜ੍ਹੀ ਹੋ ਰਿਹਾ, ਪਰ ਗੁਰੂ ਸਾਹਿਬ ਜੀ ਦਾ ਇੱਕ ਬਚਨ ਚੇਤੇ ਕਰਨਾ, ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਨ, ਵੀ ਜੇ ਕਿਸੇ ਗਵਾਂਢੀ ਦੇ ਘਰ ਅੱਗ ਲੱਗੀ ਹੈ ਨਾ ਤੇ ਛੇਤੀ ਹੀ ਉਹ ਅੱਗ ਸਾਡੇ ਘਰ ਤੱਕ ਵੀ ਪਹੁੰਚੇਗੀ। ਇਸ ਲਈ ਪ੍ਰਬੰਧ ਸਾਨੂੰ ਪਹਿਲਾਂ ਕਰ ਲੈਣਾ ਚਾਹੀਦਾ ਹੈ, ਇਹਨਾਂ ਸਰਕਾਰ ਦੀਆਂ ਇਹਨਾਂ ਨੀਤੀਆਂ ਨੂੰ ਸਮਝਣਾ ਚਾਹੀਦਾ ਹੈ ਤੇ ਸਮਝ ਕੇ ਸਾਨੂੰ ਐਸੇ ਯਤਨ ਕਰਨੇ ਚਾਹੀਦੇ ਹੈ ਜਿਸ ਨਾਲ ਅਸੀਂ ਇਹਨਾਂ ਤੋਂ ਬਚ ਸਕੀਏ ਅਤੇ ਆਪਣੇ ਇਹਨਾਂ ਨੌਜਵਾਨ ਬੱਚਿਆਂ ਨੂੰ, ਬੱਚਿਆਂ ਨੂੰ ਜੋ ਇਹ ਸਿੱਖੀ ਦਾ ਮਿਆਰ, ਜੋ ਇਹ ਵਿੱਦਿਆ ਦਾ ਮਿਆਰ ਇਸੇ ਤਰ੍ਹਾਂ ਚੱਲਦਾ ਰਹੇ, ਚੜ੍ਹਦੀ ਕਲਾ ਦੇ ਨਾਲ ਸਾਡੇ ਬੱਚੇ ਇਹ ਸਿੱਖਿਆ ਲੈਂਦੇ ਰਹਿਣ, ਐਸੇ ਯਤਨਾਂ ਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।